ਬਹੁਤ ਬਹੁਤ ਧੰਨਵਾਦ ਜੀ ਅੱਜ ਅਸੀਂ ਹਿਆਤਨਗਰ ਦੇ ਪਿੰਡ ਵਿੱਚ ਪਹੁੰਚੇ ਆ ਜੀ ਮੇਰੇ ਨਾਲ ਹਲਕਾ ਇੰਚਾਰਜ ਗੁਰਦਾਸਪੁਰ ਫਰੀਦ ਅਮਰਬੈਲ ਜੀ ਨਾਲ ਪਹੁੰਚੇ ਆ ਜੀ ਬੈਲ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਇੱਥੇ ਕੰਮ ਸ਼ੁਰੂ ਕਰਵਾਉਣ ਜਾ ਰਹੇ ਆ ਜੋ ਕਿ ਵਿਕਾਸ ਕਾਰਜਾਂ ਦੇ ਕੰਮ ਨੇ ਵੱਖਰੇ ਵੱਖਰੇ ਕੰਮ ਲਗਭਗ 2 ਕਰੋੜ ਤੇ 80 ਲੱਖ ਦੇ ਜਿਹੜੇ ਕੰਮ ਆ ਉਸ ਪਿੰਡ ਹਿਆਤਨਗਰ ਦੇ ਵਿੱਚ ਅੱਜ ਸ਼ੁਰੂ ਕਰਾਵਾਂਗੇ ਕਾਫੀ ਸਮੇ ਤੋਂ ਕਿ ਇੱਥੇ ਲੋਕ ਨੇ ਉਹ ਸੜਕਾਂ ਰੁੱਟੀਆਂ ਸੀ ਮਾਲੋਕੇ ਰੋਡ ਦਾ ਕੰਮ ਸੀ ਉਹਨਾਂ ਦੇ ਸੀਵਰੇਜ ਦਾ ਕੰਮ ਸੀ ਵੱਖ-ਵੱਖ ਕੰਮ ਆ ਸਮੁੱਚੀ ਪੰਚਾਇਤ ਨਾਲ ਅਸੀਂ ਮੀਟਿੰਗ ਕੀਤੀ ਸੀ ਬੈਲ ਸਰ ਨਾਲ ਮੀਟਿੰਗ ਕੀਤੀ ਸੀ ਔਰ ਇਹ ਪਹਿਲੀ ਵਾਰੀ ਹੋ ਰਿਹਾ ਕਿ ਇੰਪਰੂਵਮੈਂਟ ਟਰਸਟ ਪਿੰਡਾਂ ਦੇ ਵਿੱਚ ਆ ਕੇ ਆਪ ਖੁਦ ਆ ਕੇ ਕੰਮ ਕਰਵਾ ਰਹੀ ਹੈ ਕਿ ਇਹ ਡਿਮਾਂਡ ਪਿੰਡਾਂ ਵੱਲੋਂ ਨਹੀਂ ਸੀ ਗਈ ਗਈ ਆਈ ਇਹ ਡਿਮਾਂਡ ਇੰਪਰੂਵਮੈਂਟ ਟਰਸਟ ਨੇ ਨਾਲ ਬੈਲ ਸਰ ਦੇ ਨਾਲ ਮਿਲ ਕੇ ਪਿੰਡਾਂ ਨੂੰ ਆਪਣੇ ਹਾਇਤ ਨਗਰ ਨੂੰ ਕਿਹਾ ਸੀ ਕਿ ਤੁਸੀਂ ਆਪਣੇ ਕੰਮ ਦੱਸੋ ਅਸੀਂ ਆ ਤੁਹਾਡੇ ਕੰਮ ਕਰਾਉਣਾ ਚਾਹੁੰਦੇ ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨ ਜੀ ਦੀ ਅਗਵਾਈ ਵਿੱਚ ਅਸੀਂ ਇਹ ਕੰਮ ਜਿਹੜੇ ਆ ਵਧੀਆ ਕਰਾਂਗੇ ਪਿੰਡ ਨੂੰ ਇੱਕ ਸਮਾਰਟ ਸਿਟੀ ਬਣਾ ਕੇ ਪੂਰੇ ਡਿਸਟ੍ਰਿਕਟ ਦੇ ਵਿੱਚ ਆਪਾਂ ਪਹਿਲੇ ਨੰਬਰ ਤੇ ਇਹਨੂੰ ਲੈ ਕੇ ਆਵਾਂਗੇ ਇੱਕ ਡੈਮੋ ਪੇਸ਼ ਕਰਾਂਗੇ ਕਿ ਇੱਕ ਚੰਗੇ ਪਿੰਡ ਦੇ ਵਿੱਚ ਇਹਨੂੰ ਲੈ ਕੇ ਆਵਾਂਗੇ ਅੱਜ ਮੇਰਾ ਜੱਦੀ ਪਿੰਡ ਹੈ ਪਿੰਡ ਯਾਤਨਗਰ ਔਰ ਇਹ ਸਾਡੀ ਪਰਿਵਾਰ ਦੀ ਕਰਮ ਭੂਮੀ ਵੀ ਆ ਔਰ ਇਸ ਧਰਤੀ ਨੇ ਬਹੁਤ ਖੁਸ਼ ਪਰਿਵਾਰ ਨੂੰ ਦਿੱਤਾ ਤੁਮਾ ਸਮਝਣਾ ਵੀ ਤੋ ਬਹੁਤ ਕੁਛ ਕਿ ਤੋ ਲਿਆ ਹੋਵੇ ਕਿ ਉਹਨੂੰ ਵਾਪਸ ਕਰਨ ਦਾ ਵੀ ਡਿਊਟੀ ਬਣ ਜਾਂਦੀ ਆ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਔਰ ਉੱਚੇ ਤੌਰ ਤੇ ਮੇਰੇ ਨਾਲ ਆ ਜਾਏ ਸਾਡੇ ਇੰਪਰੂਵਮੈਂਟ ਟਾਚ ਗੁਰਦਾਸਪੁਰ ਦੇ ਚੇਅਰਮੈਨ ਸ਼੍ਰੀ ਰਵੀਵ ਸ਼ਰਮਾ ਜੀ ਜਿਨ੍ਹਾਂ ਨੇ ਮਾ ਸਮਝਣਾ ਵੀ ਤੰਦੇ ਹੀ ਦਿਖਾ ਕੇ ਹਿੰਮਤ ਕਰਕੇ ਜਿਹੜਾ ਇੰਪਰੂਵਮੈਂਟ ਫੰਡਸ ਦਾ ਪੈਸਾ ਉਹ ਨਗਰ ਤੋਂ ਬਾਅਦ ਪਿੰਡਾਂ ਦੇ ਵਿੱਚ ਉਹਨਾਂ ਦੇ ਵਿਕਾਸ ਲਈ ਖਰਚ ਕਰਨ ਦਾ ਫੈਸਲਾ ਕੀਤਾ ਔਰ ਗੁਰਦਾਸਪੁਰ ਹਲਕੇ ਦਾ ਇਹ ਪਿੰਡ ਯਾਤ ਨਗਰ ਇਹਨਾਂ ਨੇ ਅਡਾਪਟ ਕੀਤਾ ਸੀਗਾ ਔਰ ਇਹਦੇ ਤੇ ਤਕਰੀਬਨ 2 ਕਰੋੜ 81 ਲੱਖ ਰੁਪਏ ਦੇ ਅਜ ਕੰਮ ਜਿਹੜੇ ਨੇ ਉਹ ਸ਼ੁਰੂ ਕਰਵਾਉਣ ਜਾ ਰਹੇ ਆ ਔਰ ਇਹ ਕੰਮ ਐਸੇ ਨੇ ਕਿ ਜਿਹੜੇ ਹਰ ਚੀਜ਼ ਭਾਵੇਂ ਉਹ ਛੱਪੜ ਦੀ ਗੱਲ ਹੋਵੇ ਭਾਵੇਂ ਰੀਟੇਨਿੰਗ ਵਾਲ ਦੀ ਗੱਲ ਹੋਵੇ ਪਾਵੇਂ ਸਟਰੀਟ ਲਾਈਟ ਦੀ ਗੱਲ ਹੋਵੇ ਪਾਵੇਂ ਡਿਸਪੈਂਸਰੀ ਦੇ ਵਿੱਚ ਕਮਰਾ ਪਾਉਣ ਦੀ ਗੱਲ ਹੋਵੇ ਪਾਵੇਂ ਟਾਇਲਾਂ ਦੀ ਗੱਲ ਹੋਵੇ ਪਾਵੇਂ ਸਪੋਰਟਸ ਦੀ ਗੱਲ ਹੋਵੇ ਪਾਵੇਂ ਜਿਮ ਦੀ ਗੱਲ ਹੋਵੇ ਇੱਕ ਚਾਰੇ ਪਾਸੇ ਵਿਕਾਸ ਜਿਹੜਾ ਇਸ ਨਗਰ ਦਾ ਹੋਊਗਾ ਔਰ ਇਹ ਨਗਰ ਇਸ ਤੋਂ ਬਾਅਦ ਇੱਕ ਪਿੰਡ ਨਹੀਂ ਲੱਗੂਗਾ ਸ਼ਹਿਰ ਦਾ ਰੂਪ ਧਾਰਨ ਕਰੂਗਾ ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਚੇਅਰਮੈਨ ਸਾਹਿਬ ਇੰਪਰੂਵਮੈਂਟ ٹرسٹ ਦੇ ਔਰ ਦੇ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਦਾ ਜੋ ਜਿਨਾਂ ਨੇ ਅੱਜ ਇੰਪਰੂਵਮੈਂਟ ਫੰਡ ਨੂੰ ਇਸ ਸਮਰਥ ਬਣਾਇਆ ਕਿ ਜਿਹੜਾ ਇੰਪਰੂਵਮੈਂਟ ਫੰਡ ਪਿਛਲੇ ਸਾਲਾਂ ਦੇ ਵਿੱਚ 10-12 ਕਰੋੜ ਰੁਪਏ ਤੱਕ ਦਾ ਸੀਮਤ ਰਹਿ ਗਿਆ ਸੀ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਨਾਲ ਪਾਰਦਰਸ਼ਤਾ ਨਾਲ ਇਮਾਨਦਾਰੀ ਨਾਲ ਕੰਮ ਕਰਕੇ ਉਹ ਇੰਪਰੂਵਮੈਂਟ ਫੰਡ 100 ਕਰੋੜ ਦਾ ਬਣਿਆ ਔਰ ਉਹਦੇ ਵਿੱਚੋਂ ਅੱਜ 2 ਕਰੋੜ 81 ਲੱਖ ਰੁਪਈਆ ਹਜ਼ਾਰ ਨਗਰ ਦੇ ਵਿੱਚ ਲੱਗਣ ਜਾ ਰਿਹਾ ਸੋ ਮੈਂ ਇਹੋ ਹੀ ਬੇਨਤੀ ਕਰੂੰਗਾ ਕਿ ਜਿਹੜਾ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਬਦਲਾਅ ਆਇਆ ਸੀਗਾ ਅੱਜ ਉਹ ਬਦਲਾਅ ਜਿਹੜਾ ਉਹ ਸਾਹਮਣੇ ਨਜ਼ਰ ਆਉਣਾ ਸ਼ੁਰੂ ਹੋ ਗਿਆ ਕਦੇ ਉਹ ਜਿਹੇ ਗੱਲਾਂ ਹੋਈਆਂ ਨਹੀਂ ਸੀਗੀਆਂ ਜਿਹੜੀਆਂ ਅੱਜ ਸਰਕਾਰ ਜਿਹੜੀ ਆ ਕਰ ਰਹੀ ਆ ਸੋ ਇਹ ਜਿਹੜਾ ਕੰਮ ਅੱਜ ਤੋਂ ਸ਼ੁਰੂ ਹੋਊਗਾ ਮੇਰੇ ਨਾਲ ਇੰਪਰੂਵਮੈਂਟ ਟਰਸਟ ਦੇ ਅਫਸਰ ਸਾਹਿਬਾਨ ਵੀ ਨੇ ਔਰ ਇਸ ਨਗਰ ਦੇ ਸਰਪੰਚ ਸਾਹਿਬ ਅਨੰਕਾਰ ਸਿੰਘ ਜੀ ਔਰ ਮੈਂਬਰ ਸਾਹਿਬਾਨ ਔਰ ਮੇਰੇ ਸਾਰੇ ਇਲਾਕਾ ਵਾਸੀ ਮੈਂ ਉਹਨਾਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਚੇਰਮੈਨ ਸਾਹਿਬ ਵੀ ਜਿੰਨੇ ਵੀ ਆਪਣੇ ਕੰਮ ਕਰਨ ਵਾਲੀ ਐਗਜ਼ੀਕਿਊਟਿੰਗ ਏਜੰਸੀਜ਼ ਨੇ ਉਹਨਾਂ ਨੂੰ ਤਨਦੇਹੀ ਦੇ ਨਾਲ ਇਹ ਹਦਾਇਤਾਂ ਦੇ ਦਿਓ ਵੀ ਕੰਮ ਮਿਆਰੀ ਹੋਵੇ ਕੰਮ ਵਧੀਆ ਹੋਵੇ ਔਰ ਸਮੇਂ ਸਿਰ ਉਹ ਕੰਮ ਜਿਹੜਾ ਉਹ ਕੰਪਲੀਟ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਉਹਦੀ ਜਿਹੜੀ ਸਹੂਲਤ ਆ ਮਿਲ ਸਕੇ ਸੋ ਮੈਂ ਅ ਅੱਜ ਪੰਚਾਇਤ ਨੂੰ ਵੀ ਵਧਾਈ ਦਿਨਾ ਜਿਨ੍ਹਾਂ ਨੇ ਇਹਦੇ ਲਈ ਐਨਓਸੀ ਵੀ ਦਿੱਤੀ ਔਰ ਲੋਕਾਂ ਨੂੰ ਇਹ ਕੰਮ ਵਾਸਤੇ ਯਤਨਸ਼ੀਲ ਰਹੇ ਇਹਦੇ ਨਾਲ ਕਿਉਂਕਿ ਜਿਹੜਾ ਕੰਮ ਹੋਊਗਾ ਉਹ ਟੈਕਨੀਕਲ ਨੋ ਹਾਊ ਦਾ ਥੱਲੇ ਹੋਊਗਾ ਕਿਉਂਕਿ ਇੰਪਰੂਵਮੈਂਟ ਦੱਸਦੇ ਆਪਣੇ ਇੰਜੀਨੀਅਰ ਨੇ ਐਗਜ਼ੈਕਟਿਵ ਇੰਜੀਨੀਅਰ ਐਸ ਡੀਓ ਆ ਜੋ ਹਰ ਲੈਵਲ ਦੇ ਉੱਪਰ ਕਿਤੇ ਨਾ ਕਿਤੇ ਸੁਪਰਵਾਈਜ਼ਨ ਔਰ ਅਬਜ਼ਰਵੇਸ਼ਨ ਜਿਹੜੀ ਆ ਉਹ ਫੈਕਟਿਵ ਰਹੂਗੀ ਸੋ ਕੰਮ ਜਿਹੜਾ ਉਹ ਮਿਆਰੀ ਆਊਗਾ ਔਰ ਲੋਕਾਂ ਨੂੰ ਬਹੁਤ ਵੱਡੀ ਸੁਵਿਧਾ ਜਿਹੜੀ ਆ ਮੈਨੂੰ ਲੱਗੀ ਔਰ ਅੱਜ